ਆਜ਼ਮ ਭਗਤ ਸਿੰਘ ਦੇ ਸਮਾਰਕ ਤੇ ਉਸ ਮਹਾਨ ਧੀ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ, ਜਿਨ੍ਹਾਂ ਨੂੰ ਬਹੁਤ ਸਾਰੇ ਸਮਾਜਿਕ ਹੋਰ ਜਥੇਬੰਦੀਆਂ ਨੇ ਵੀ ਸਨਮਾਨ ਕੀਤਾ। ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਨਕਾ ਪਿੰਡ ਤੋਂ ਪ੍ਰਿਅੰਕਾ ਦਾਸ, ਜਿਹੜੀ ਅਫਰੀਕਾ ਦੇ ਦੁਨੀਆ ਦੀ ਨੰਬਰ ਦੋ ਦੀ ਚੋਟੀ ਨੂੰ ਸਰ ਕਰਨ ਵਾਲੀ ਧੀ ਬਣੀ ਆ ਪੰਦਰਾਂ ਅਗਸਤ ਵੀਹ ਸੌ ਚੌਵੀ ਨੂੰ, ਜਿਨੇ ਨਾਨਕਾ ਪਿੰਡ ਮੋਰਾਂ ਵਾਲੀ ਨੂੰ ਬਹੁਤ ਤੇ ਦੁਨੀਆ ਦੇਸ਼ ਪ੍ਰਦੇਸ਼ ਤੇ Garhshankar ਤੇ ਜ਼ਿਲ੍ਹਾ Hoshairpur ਨੂੰ, ਸਾਡੇ Punjab ਨੂੰ, ਦੇਸ਼ ਨੂੰ ਉਹ ਬੁਲੰਦੀਆਂ ਤੇ ਪਹੁੰਚਾ ਦਿੱਤਾ। ਇਹ ਜਦੋਂ ਆਏ ਇਸ ਜਗ੍ਹਾ ਤੇ ਅਸੀਂ ਜਸ਼ਨ ਮਨਾਏ। ਇਹਨੂੰ ਬਹੁਤ ਸਾਰੀਆਂ ਜਥੇਬੰਦੀਆਂ ਨੇ ਅੱਜ ਤੱਕ ਸਨਮਾਨਿਤ ਕੀਤਾ। ਅੱਜ ਅਸੀਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਰਜਿਸਟਰਡ ਤੇ ਨਾਲ ਜੀਵਨ ਜਾਗਰਤੀ ਮੰਚ ਰਜਿਸਟਰਡ, ਇਹਦੇ ਨਾਲ ਅਸੀਂ ਉਪਕਾਰ ਐਜੂਕੇਸ਼ਨਲ ਚੈਰੀਟੇਬਲ ਟਰਸਟ ਰਜਿਸਟਰਡ, ਇਸ ਦੇ ਨਾਲ ਜਿਹੜੇ ਹੈਗੇ ਆ ਸ਼ਿਵਾਲਿਕ ਗ੍ਰੀਨ ਵਿਲੇਜ ਬੀਣੇ ਵਾਲਾ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਾਡੇ ਇਲਾਕੇ ਦੇ ਸਭ ਤੋਂ ਜ਼ਿਆਦਾ ਸਮਾਜ ਸੇਵੀ, ਜਿਨ੍ਹਾਂ ਦਾ ਲੋਕ ਪਿਆਰ ਨਾਲ ਨਾਂ ਗੋਲਡੀ ਕਹਿੰਦੇ ਆ, ਬੀੜਾ ਵਾਲੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਉਹ ਸਨਮਾਨ ਇਹਨਾਂ ਦਾ ਕਰਨ ਆਪਣੀ ਧੀ ਪ੍ਰਿਅੰਕਾ ਦਾਸ ਦਾ। ਮੈਂ ਇਹ ਵੀ ਬੇਨਤੀ ਕਰਦਾ ਵੀ ਅੱਜ ਤੱਕ ਦੁਨੀਆ 'ਚ ਜਿੰਨੇ ਕੁ ਵੀ ਪਲੇਅਰ ਹੋਏ ਆ, ਜੇ ਪਹਿਲੇ ਦੀ ਗੱਲ ਕਰੀਏ, ਉਹ ਵੀ ਜਰਾਬਾਂ ਚੋਰੀ ਕਰਕੇ ਫੁੱਟਬਾਲ ਖੇਡਦਾ ਸੀ। ਜਿੱਦਣ ਉਹ ਦੁਨੀਆ ਦਾ ਅਜਿੱਤ ਖਿਡਾਰੀ ਬਣਿਆ, ਜਿੱਤ ਤੋਂ ਬਾਅਦ ਹੁਣ ਆਪਣੀ ਬਨੈਣ ਸਿੱਟੀ ਸੀ, ਉਸ ਯੂਨੀਫਾਰਮ ਨੂੰ ਲੋਕਾਂ ਨੇ ਮੜਾ ਕੇ ਘਰਾਂ ਚ ਲਾਇਆ ਜਿਹੜੀ ਉਹਦੇ ਯੂਨੀਫਾਰਮ ਪਾਈ ਹੋਈ ਸੀ। ਇਸ ਤਰ੍ਹਾਂ ਸਾਦੀਓ ਵਰਲਡ ਦਾ ਉਹ ਖਿਡਾਰੀ ਹੋਇਆ ਜਿਹੜਾ ਪੜ੍ਹ ਨਹੀਂ ਸਕਿਆ, ਉਹਦਾ ਟੁੱਟਾ ਮੋਬਾਈਲ ਸੀ, ਕਿਸੇ ਨੇ ਕਹਿ ਦਿੱਤਾ ਮੋਬਾਈਲ ਚੰਗਾ ਲੈ ਲੈ, ਉਹ ਕਹਿਣ ਲੱਗੇ ਮੋਬਾਈਲ ਚੰਗਾ ਨਹੀਂ ਲੈਣਾ, ਮੈਂ ਪੜ੍ਹ ਨਹੀਂ ਸਕਿਆ, ਮੈਂ ਸਕੂਲ ਦੇ ਵਿੱਚ ਇਹਦੀ ਕੋਈ ਕਲਾਸ ਨਹੀਂ ਪੜ੍ਹੀ, ਮੈਂ ਸਕੂਲ ਨੂੰ ਕਲਾਸਰੂਮ ਬਣਾਉਣੇ ਆ, ਮੈਂ ਇੱਥੇ ਬੱਚਿਆਂ ਨੂੰ ਪੜ੍ਹਾਉਣਾ, ਮੈਂ ਫਰਾਰੀਆਂ ਲੈ ਸਕਦਾ, ਜੈਟ ਹਵਾਈ ਜਹਾਜ਼ ਲੈ ਸਕਦਾ, ਪਰ ਮੈਂ ਲੋਕਾਂ ਦੇ ਲੇਖੇ ਲਾਣਾ। ਉਹ ਸਾਂਦੀਓ ਸੀ। ਬਹੁਤ ਸਾਰੇ ਹੋਰ ਨੇ, ਪੈਰ ਸਾਰਿਆਂ ਕੋਲ ਹੁੰਦੀ ਆ, ਮੰਜ਼ਲ ਨਹੀਂ ਸਾਰਿਆਂ ਕੋਲ ਹੁੰਦੀ। ਜਿਹੜੀਆਂ ਆਕਾਸ਼ ਛੋਹਣੀਆਂ ਚੋਟੀਆਂ, ਕਿਲਮੰਜਾਰੋ ਅਫਰੀਕਾ ਦਾ ਉਹ ਪਹਾੜ ਜਿਹੜਾ ਪੰਦਰਾਂ ਅਗਸਤ ਵੀਹ ਸੌ ਚੌਵੀ ਨੂੰ ਸਰ ਕੀਤਾ, ਸਾਡੀ ਧੀ ਜਿਹੜੀ ਪ੍ਰਿਅੰਕਾ ਦਾਸ ਮੋਰੀਆ ਮੋਰਾਲੀ ਵਾਲੀ ਆ, ਉਹਨਾਂ ਕੀਤਾ, ਉਹ ਦੁਨੀਆ ਦਾ ਅਠਵੰਜਾ ਸੌ ਬਾਨਵੇਂ ਮੀਟਰ ਉੱਚਾ ਆ, ਐਵਰੈਸਟ ਤੋਂ ਨੰਬਰ ਦੋ ਤੇ ਆ। ਜੇ ਅਸੀਂ ਸਾਰੇ ਆਪਣੀਆਂ ਧੀਆਂ ਦਾ, ਪੁੱਤਰਾਂ ਦਾ, ਖਿਡਾਰੀਆਂ ਦਾ, ਲਖਾਰੀਆਂ ਦਾ ਸਨਮਾਨ ਕਰਾਂਗੇ ਤਾਂ ਲੋਕ ਹਿੱਤ 'ਚ ਹੋਊਗਾ। ਅੱਜ ਸਾਨੂੰ ਦੁੱਖ ਆ, ਸਾਡੇ ਦੇਸ਼ ਦਾ ਕੋਈ ਗੋਲਡ ਮੈਡਲ ਨਹੀਂ ਆਇਆ। ਡੇਢ ਅਰਬ ਦੇ ਲਗਭਗ ਸਾਡੀ ਵਸੋਂ ਆ, ਸਾਡੇ ਕੋਲ ਥੋੜੇ ਮੈਡਲ ਆ। ਜਿਨ੍ਹਾਂ ਕੋਲ ਲੱਖਾਂ ਚੋਂ ਆ, ਉਹ ਸਤਾਰਾਂ ਦੇਸ਼ ਨੇ ਜਿਨ੍ਹਾਂ ਨੂੰ ਬਹੁਤ ਸਾਰੇ ਮੈਡਲ ਮਿਲੇ ਆ। ਇਸ ਕਰਕੇ ਹੁਣ ਅਸੀਂ ਆਰਥਿਕ ਤੌਰ ਤੇ ਵੀ ਜਿਹੜਾ ਸਨਮਾਨ ਕਰਨਾ ਚਾਹੁੰਦੇ ਆ, ਮੈਂ ਬੇਨਤੀ ਕਰਾਂਗਾ ਬਈ ਆਪਣੇ ਸਾਥੀ ਉਹਨਾਂ ਨੂੰ ਚੈੱਕ ਬਹੁਤ ਨਹੀਂ ਹੈ, ਉਹ ਕੇਵਲ ਤੇ ਕੇਵਲ ਗਿਆਰਾਂ ਹਜ਼ਾਰ ਦਾ ਚੈੱਕ ਆ। ਉਹ ਚੈੱਕ ਭਵਿੰਦਰ ਸਿੰਘ ਤੇ ਬਾਕੀ ਸਾਥੀ ਆ ਕੇ ਭੇਟ ਕਰਨ। ਜਸਵੀਰ ਰਾਏ ਆ, ਪਹਿਲ ਕੌਣ ਕਰਦਾ? ਹਰ ਬੰਦਾ ਚੈਂਪੀਅਨ ਬਣ ਜਾਂਦਾ, ਮੈਂ ਹੀ ਪਹਿਲਦਾਰ ਹਾਂ। ਜਿਹੜਾ ਫਸਟ ਆ, ਇੱਕ ਪਹਿਲਾ ਬੰਦਾ ਹੋਇਆ ਦੁਨੀਆ ਦਾ, ਉਹਦਾ ਅਬਰਾਹਿਮ ਲਿੰਕਨ ਸੀ ਰਾਏ ਸਾਹਿਬ। ਉਹਨੇ ਫਸਟ ਕਾਨਫਰੰਸ ਕੀਤੀ, ਉਹ ਹਨੇਰਿਆਂ 'ਚ ਪੜ੍ਹਦਾ ਰਿਹਾ, ਆਪਣੇ ਮਾਪਿਆਂ ਦੀਆਂ ਜੁੱਤੀਆਂ ਜਿਹੜਾ ਜੁੱਤੀਆਂ ਪਾਲਿਸ਼ ਕਰਦਾ ਰਿਹਾ। ਉਹ ਪੈਸੇ ਵੱਟ ਕੇ ਜਦ ਬਾਰ ਐਟ ਲਾ ਕਰਕੇ ਉਹ ਅਮਰੀਕਾ ਦੇ ਵਾਈਟ ਹਾਊਸ 'ਚ ਗਿਆ। ਉਹਨੇ ਕਿਹਾ, ਜੋ ਕੁਝ ਹਾਂ, ਜੋ ਕੁਝ ਬਣਨਾ ਚਾਹੁੰਦਾ, ਮੈਂ ਆਪਣੇ ਮਾਂ ਪਿਓ ਕਰਕੇ ਆ। ਇਹ ਅਬਰਾਹਿਮ ਲਿੰਕਨ ਦੇ ਆ। ਜਿਹੜੇ ਹੋਰ ਸੱਜਣ ਹੋਏ ਨੇ, ਮੈਂ ਸਾਂਝੀਓ ਦੀ ਗੱਲ ਕੀਤੀ ਆ। ਜਰਨੈਲ ਸਿੰਘ ਸਾਡਾ ਵਰਲਡ ਦਾ ਪਹਿਲਾ ਏਸ਼ੀਆ ਦਾ ਕਪਤਾਨ, ਜਿਹੜਾ ਐ ਚਿੱਕੜ 'ਚ ਵੀ ਖੇਡਿਆ, ਉਹ ਵੀ ਗਰੀਬ ਸੀ। ਉਹਨੇ ਆਪਣੀ ਖੇਡ 'ਚੋਂ ਸਾਰਾ ਕੁਝ ਬਣਾਇਆ, ਖੇਡ 'ਚੋਂ ਬਣਾਇਆ। ਪਹਾੜ ਉੱਚੇ ਬਹੁਤ ਆ, ਹਵਾਵਾਂ ਦਾ ਰੁੱਖ ਮੋੜ ਦਿੰਦੇ ਆ, ਉਹ ਸਾਰਾ ਕੁਝ ਕਰ ਦਿੰਦੇ ਆ, ਪਰ ਯਾਦ ਰੱਖਿਓ, ਉਹਨਾਂ ਦੇ ਜੜ੍ਹਾਂ ਪਤਾਲ ਚ ਹੁੰਦੀਆਂ, ਪਹਾੜਾਂ ਦੀਆਂ ਜੜ੍ਹਾਂ ਪਤਾਲ ਚ ਹੁੰਦੀਆਂ। ਇਸ ਕਰਕੇ ਉਹ ਹਵਾਵਾਂ ਦਾ ਰੁੱਖ ਮੋੜਦੇ ਆ। ਜਿਨ੍ਹਾਂ ਨੇ ਪਹਿਲਾਂ ਇਹਨੂੰ ਸਨਮਾਨਿਤ ਕੀਤਾ, ਜਿਨ੍ਹਾਂ ਪਹਿਲਾਂ ਇਹਨਾਂ ਨੂੰ ਸ਼ਾਬਾਸ਼ ਦਿੱਤੀ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ, ਜਿਹਦੇ ਚ ਆ ਸਾਡੇ ਰਾਏ ਸਾਹਿਬ ਆ, ਕੇਵਲ ਸਿੰਘ ਹੁਣੀ ਸੂਬੇਦਾਰ ਸਾਹਿਬ ਆ, ਜਿਨ੍ਹਾਂ ਨੇ ਇਹਨਾਂ ਨੂੰ ਸਿੱਖਿਆ ਦਿੱਤੀ ਆ। ਮੈਂ ਗੱਲ ਕਰਨਾ ਚਾਹੁੰਦਾ, ਨਿੰਮ ਵਾਲਾ ਗੁਰਦੁਆਰਾ ਹੋਵੇ, ਮੋਰਾ ਵਾਲੀ ਪਿੰਡ ਹੋਵੇ, ਯਾਰ ਕੌਣ ਬਾਰ ਐਟ ਲਾ ਕਰਦਾ ਸੀ? ਇਹਨਾਂ ਦੇ ਚਾਚਾ ਜੀ ਨੇ ਬਾਰ ਐਟ ਲਾ ਕੀਤੀ ਸੀ, ਅਵਤਾਰ ਸਿੰਘ ਰਾਏ। ਤੇ ਮਿੱਠ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਨੀਵੇਂ ਰਹੇ ਸਾਰੀ ਉਮਰ 'ਚ, ਕਦੇ ਹੰਕਾਰ ਨਹੀਂ ਆਇਆ ਉਹਨਾਂ 'ਚ। ਉਹਨਾਂ ਨੇ ਹਮੇਸ਼ਾ ਨੀਵੇਂ ਹੋ ਕੇ ਜ਼ਿੰਦਗੀ ਬਸਰ ਕੀਤੀ ਆ। ਮੈਂ ਅੱਜ ਚਾਰ ਜਥੇਬੰਦੀਆਂ, ਜੇ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ, ਜੀਵਨ ਜਾਗਰਤੀ ਮੰਚ ਰਜਿਸਟਰਡ, ਤੇ ਨਾਲ ਜਿਹੜਾ ਉਪਕਾਰ educational trust, charitable trust register, ਇਹ ਸਾਰੇ ਰਜਿਸਟਰਡ, ਤੇ ਨਾਲ ਸ਼ਿਵਾਲਿਕ ਗ੍ਰੀਨ, ਸ਼ਿਵਾਲਿਕ ਜਿਹੜਾ ਗ੍ਰੀਨ ਵਿਲੇਜ ਬਿਨਿਆਲ ਵਾਲਾ ਸੁਸਾਇਟੀ ਜਿਹੜੀ ਆ, ਉਹਨਾਂ ਦਾ ਇਹਦੇ ਵਿੱਚ ਯੋਗਦਾਨ ਆ। ਮੈਂ ਸਮਝਦਾ ਇਸ ਧੀ ਨੂੰ ਹੋਰ ਉੱਪਰ ਲੈ ਕੇ ਜਾਣਾ ਚਾਹੀਦਾ, ਹੋਰ ਸਾਨੂੰ ਕਰਨਾ ਚਾਹੀਦਾ। ਹੁਣ ਅਖੀਰ 'ਚ ਜਿਹੜਾ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਹਾਂਜੀ, ਇਹ ਤੋਂ ਬਾਅਦ ਸਾਰਿਆਂ ਨੇ ਕੋਲਡ ਡਰਿੰਕ ਲੈਣੀ ਆ ਤੇ ਨਾਲ ਧੰਨਵਾਦ ਜਿਹੜਾ ਅੱਜ ਦੇ ਇਸ ਇਕੱਠ 'ਚ ਮੈਂ ਬੇਨਤੀ ਕਰੂੰਗਾ ਵੀ
ਅੱਜ ਆਪਾਂ ਸ਼ਹੀਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸਮਾਰਕ ਤੇ ਇਕੱਤਰ ਹੋਏ ਆਂਗੇ ਤੇ ਇਕੱਤਰ ਹੋਣ ਦਾ ਇੱਕ ਵਿਸ਼ੇਸ਼ ਸਾਡਾ ਮਕਸਦ ਹੈ ਕਿ ਆਪਣੇ ਇਸ ਇਲਾਕੇ ਤੋਂ ਸਾਡੀ ਇੱਕ ਬਹੁਤ ਹੀ ਹੋਣਹਾਰ ਬੇਟੀ ਪ੍ਰਿਅੰਕਾ ਦਾਸ, ਜਿਹੜੀ ਕਿ ਪਿੰਡ ਮੋਰਾਂਵਾਲੀ ਤੋਂ ਹੈ, ਵਰਲਡ ਲੈਵਲ ਦੀ ਇੱਕ ਚੋਟੀ ਹੈ ਜਿਹੜੀ ਉਸ ਨੂੰ ਸਰ ਕਰਕੇ ਆਈ ਹੈਗੀ। ਗਰੀਬ ਘਰ ਤੋਂ ਹੋਣ ਦੇ ਬਾਵਜੂਦ ਉਸ ਨੂੰ ਪਿੰਡ ਵੱਲੋਂ ਵਿਸ਼ੇਸ਼ ਤੌਰ ਤੇ ਸ਼ਹੀਦ ਭਗਤ ਸਿੰਘ ਟਰਸਟ ਮੋਰਾਂਵਾਲੀ ਵੱਲੋਂ ਜਿੱਥੇ ਉਸ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਵਿਅਕਤੀਗਤ ਤੌਰ ਤੇ ਉਹਨੂੰ ਹੱਲਾਸ਼ੇਰੀ ਦਿੱਤੀ ਗਈ, ਉਸ ਹੱਲਾਸ਼ੇਰੀ ਦੇ ਨਾਲ ਹੀ ਉਹ ਬੇਟੀ ਵਰਲਡ ਲੈਵਲ ਦੀ ਉਸ ਚੋਟੀ ਨੂੰ ਸਰ ਕਰਨ ਦੇ ਵਿੱਚ ਕਾਮਯਾਬ ਹੋਈ ਹੈ। ਅੱਜ ਅਸੀਂ ਵੱਖ-ਵੱਖ ਸੰਸਥਾਵਾਂ ਤੋਂ ਇਕੱਤਰ ਹੋਏ ਲੋਕ ਉਸ ਬੇਟੀ ਨੂੰ ਸਨਮਾਨਿਤ ਕਰਨ ਲੱਗੇ ਹੈਗੇ ਤੇ ਉਹਦੇ ਵਿੱਚ ਜਿੰਨੇ ਵੀ ਸਹਿਯੋਗੀ ਇੱਥੇ ਹਾਜ਼ਰ ਹੋਏ ਨੇ, ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਮੈਂ ਆਸ ਕਰਦਾ ਕਿ ਇਹ ਸੰਸਥਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਟੈਲੈਂਟਡ ਬੱਚੇ ਨੇ ਜਿਹੜੇ, ਉਹਨਾਂ ਨੂੰ ਆਪਣੇ ਆਲੇ ਦੁਆਲੇ ਲੱਭਣਗੇ, ਉਸ ਟੈਲੈਂਟ ਨੂੰ ਉਜਾਗਰ ਕਰਾਉਣਗੇ, ਉਸ ਟੈਲੈਂਟ ਨੂੰ ਸਿਖਰਾਂ ਤੱਕ ਲਿਜਾਣ ਦੇ ਲਈ ਜਿੰਨਾ ਕੁ ਵੀ ਬਣਦਾ ਯੋਗਦਾਨ ਪਾਉਣਗੇ। ਮੈਂ ਆਪਣੀ ਸੰਸਥਾ ਜੀਵਨ ਜਾਗਰਤੀ ਮੰਚ ਵੱਲੋਂ ਤੁਹਾਨੂੰ ਸਾਰਿਆਂ ਨੂੰ ਅੱਜ ਇਹ ਵਿਸ਼ਵਾਸ ਦਿਵਾਉਣਾ ਕਿ ਜਦੋਂ ਵੀ ਕਿਤੇ ਅਜਿਹੇ ਟੈਲੈਂਟਡ ਵਿਦਿਆਰਥੀ ਦੀ, ਟੈਲੈਂਟਡ ਖਿਡਾਰੀ ਦੀ ਜਾਂ ਕਿਸੇ ਵੀ ਹੋਰ ਫੀਲਡ ਦੇ ਵਿੱਚ ਕੋਈ ਟੈਲੈਂਟਡ ਜਿਹੜਾ ਵਿਅਕਤੀ ਹੈ, ਜਦੋਂ ਉਹਦੀ ਸਹਾਇਤਾ ਦੀ ਕਿਤੇ ਜ਼ਰੂਰਤ ਪਵੇਗੀ, ਅਸੀਂ ਹਮੇਸ਼ਾ ਜੀਵਨ ਜਾਗਰਤੀ ਮੰਚ ਵੱਲੋਂ ਦੂਸਰੀਆਂ ਸੰਸਥਾਵਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਉਹਨਾਂ ਦਾ ਸਹਿਯੋਗ ਕਰਾਂਗੇ। ਮੈਂ ਸਮੂਹ ਸਾਥੀ, ਸਮੂਹ ਸੰਸਥਾਵਾਂ ਜਿਹੜੀਆਂ ਇੱਥੇ ਆਈਆਂ ਨੇ, ਮੈਂ ਅੱਜ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ ਜੀ।
ਤੁਸੀਂ ਅੱਜ ਇਸ ਮੌਕੇ ਤੇ
ਅਸੀਂ ਅੱਜ ਖੁਸ਼ੀ ਦੇ ਮਕਾਮ ਤੇ ਇਹ ਗੱਲ ਕਹਿਣਾ ਚਾਹੁੰਦੇ ਹਾਂ, ਦੇਰ ਆਏ ਦਰੁਸਤ ਆਏ, ਇਸ ਧੀ ਦਾ ਸਨਮਾਨ ਕਰਨ ਲਈ ਚਾਰ ਸੰਸਥਾਵਾਂ, ਜਿਸ 'ਚ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਰਜਿਸਟਰਡ, ਜੀਵਨ ਜਾਗਰਤੀ ਮੰਚ, ਇਹਦੇ ਨਾਲ ਮੰਨ ਲਓ ਉਪਕਾਰ ਚੈਰੀਟੇਬਲ ਟਰਸਟ ਰਜਿਸਟਰਡ, ਉਹਦੇ ਨਾਲ ਗ੍ਰੀਨ ਬਿਲਜ ਸੁਸਾਇਟੀ Punjab, ਚਾਰ ਜਥੇਬੰਦੀਆਂ ਨੇ ਕੀਤਾ, ਬਾਕੀ ਹੋਰ ਆਏ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਚਾਰੇ ਜਥੇਬੰਦੀਆਂ ਬਰਾਬਰ ਦੀ ਹਿੱਸੇਦਾਰ ਆ, ਉਹਨਾਂ ਦੇ ਸਾਥੀ ਆਏ ਨੇ, ਉਹਨਾਂ ਦੇ ਲੋਕ ਆਏ ਨੇ। ਮੈਂ ਇਹ ਗੱਲ ਕਹਿਣਾ ਚਾਹੁੰਦਾ, ਸਾਡੇ ਟੈਲੈਂਟ ਦੀ ਕੋਈ ਘਾਟ ਨਹੀਂ ਸਾਡੇ ਦੇਸ਼ 'ਚ। ਜੇ ਪਾਈਆ ਮੱਖਣ ਨੂੰ ਜਾਗ ਲਾਵਾਂਗੇ, ਪਾਈਆ ਦੁੱਧ ਨੂੰ ਜਾਗ ਲਾਵਾਂਗੇ ਤਾਂ ਮੱਖਣ ਘੱਟ ਨਿਕਲੂ। ਜੇ ਕੁਆਂਟਲ ਦੁੱਧ ਨੂੰ ਜਾਗ ਲੱਗੂ ਤੇ ਉਹ ਜ਼ਿਆਦਾ ਨਿਕਲੂ। ਸਾਡੀ ਖੇਡ ਪਾਲਿਸੀ ਨਹੀਂ ਦੇਸ਼ ਦੀ। ਇਹ ਹੋ ਸਕਦਾ ਡੇਢ ਅਰਬ ਸਾਡੀ ਵਸੋਂ ਹੋਵੇ ਤੇ ਮੈਡਲ ਨਾ ਦੇ ਬਰਾਬਰ ਹੋਣ, ਜਿਨ੍ਹਾਂ ਦੀਆਂ ਲੱਖਾਂ 'ਚ ਜਨਸੰਖਿਆ, ਉਹ ਝੋਲੀਆਂ ਭਰ ਕੇ ਲੈ ਕੇ ਜਾਣ। ਅਸੀਂ ਕਹਿਣਾ ਚਾਹੁੰਦੇ ਆ, ਪ੍ਰਿਅੰਕਾ ਦਾਸ ਹੋਣਹਾਰ ਧੀ ਆ, ਇਹ ਖੇਡ ਪਾਲਿਸੀ ਬਣਨੀ ਚਾਹੀਦੀ ਆ, ਇਹਨਾਂ ਦਾ ਸਾਰਿਆਂ ਦੀ ਰੱਖਿਆ ਕਰਨੀ ਚਾਹੀਦੀ ਆ। ਜੇ ਸਾਡੇ ਰੈਸਲਰਾਂ ਨੂੰ ਸੌ ਗ੍ਰਾਮ ਤੇ ਕੱਢ ਦੇਣਾ, ਪੰਜਾਹ ਗ੍ਰਾਮ ਤੇ ਕੱਢ ਦੇਣਾ, ਨਾਲ ਚੰਗੇ ਡਾਈਟੀਸ਼ੀਅਨ, ਸਾਈਕੋਲੋਜਿਸਟ ਤੇ ਹੋਰ ਨਹੀਂ ਭੇਜਣੇ, ਉਹਨਾਂ ਦੇ ਐਡਵਾਈਜ਼ਰ ਨਹੀਂ ਠੀਕ ਭੇਜਣੇ, ਜਾਂ ਇਹ ਹਰਾਉਣ ਦੀ ਕੋਸ਼ਿਸ਼ ਕਰਨੀ, ਤਾਂ ਦੇਸ਼ ਦੀ ਮਿੱਟੀ ਪਲੀਤ ਹੁੰਦੀ ਆ। ਸਾਡੇ ਦੇਸ਼ ਦੇ ਵਿੱਚ ਜੇ ਇਸ ਧੀ ਨੂੰ ਮੋਰਾਲੀ 'ਚ ਜਨਮ ਲਿਆ, ਜਿੱਥੇ ਭਗਤ ਸਿੰਘ ਦਾ ਨਾਨਕਾ ਪਿੰਡ ਆ, ਪਹਿਲਾਂ ਹੀ ਉਹਨੂੰ ਪੂਰਾ ਦੁਨੀਆ 'ਚ ਚਮਕਦਾ ਸਿਤਾਰਾ, ਜੰਮੇ ਉਹ ਲਾਇਲਪੁਰ ਚੋਂ ਆ, ਫੈਸਲਾਬਾਦ, ਉਹਨਾਂ ਦਾ ਨਾਨਕਾ ਘਰ ਵਿਦਿਆਵਤੀ ਮੋਰਾਲੀ ਤੋਂ ਸੀ। ਜਿੰਨਾ ਖਟਕੜ ਕਲਾਂ ਨੂੰ ਪਿਆਰ ਕਰਦੇ, ਉਨੇ ਲੋਕ ਮੋਰਾਲੀ ਨੂੰ ਪਿਆਰ ਕਰਦੇ ਆ। ਮੈਂ ਸਮਝਦਾ ਅੱਜ ਅਸੀਂ ਇਹਨਾਂ ਦਾ ਸਨਮਾਨ ਕੀਤਾ। ਇਹ ਵੀ ਕਹਿਣਾ ਚਾਹੁੰਦਾ, ਪੈਰ ਸਾਰਿਆਂ ਕੋਲ ਹੁੰਦੇ, ਮੰਜ਼ਲਾਂ ਨਹੀਂ ਸਾਰਿਆਂ ਕੋਲ ਹੁੰਦੀਆਂ। ਮੰਜ਼ਲਾਂ ਜਿਹੜੀਆਂ ਬਹੁਤ ਘੱਟ ਬੰਦਿਆਂ ਨੂੰ ਪ੍ਰਾਪਤ ਹੁੰਦੀਆਂ। ਇਹ ਵੀ ਗੱਲ ਦਰੁਸਤ ਆ ਵੀ ਜੇ ਕੋਈ ਕੋਸ਼ਿਸ਼ ਕਰਦਾ, ਪਹਿਲੇ ਅਮੀਰ ਨਹੀਂ ਸੀ, ਬੜਾ ਗਰੀਬ ਘਰ ਜੰਮਿਆ, ਗੁਆਂਢੀਆਂ ਤੋਂ ਜਰਾਬਾਂ ਚੋਰੀ ਕਰਦਾ ਰਿਹਾ, ਫੁੱਟਬਾਲ ਖੇਡਣ ਦਾ ਸ਼ੌਕੀਨ ਸੀ। ਜਦੋਂ ਦੁਨੀਆ ਦਾ ਸਿਤਾਰਾ ਬਣਿਆ, ਆਪਣਾ ਹੁਣ ਵਰਦੀ ਲਾਹ ਕੇ ਐ ਲੋਕਾਂ ਨੂੰ ਅਰਪਿਤ ਕੀਤੀ ਤੇ ਲੋਕਾਂ ਨੇ ਮੜਾ ਕੇ ਰੱਖ ਲਿਆ ਸੀ। ਸਾਡੇ ਦੇਸ਼ 'ਚ ਵੀ ਆਹ ਹੀ ਫਜ਼ਲੇ ਤੇ ਦੌਲੇ ਦਾ ਸ਼ਹਿਰ ਵਾ, ਆ ਗੰਗਾ ਸਿੰਘ ਦਿਆਲ ਦਾ ਸ਼ਹਿਰ ਆ, ਆ ਕੋਲ ਮੋਰਾਲੀ ਜਿਹੜਾ ਉਹ ਅਵਤਾਰ ਸਿੰਘ ਮੋਰਾਲੀ ਦਾ ਸ਼ਹਿਰ ਆ, ਅਮਰ ਸਿੰਘ ਸ਼ੌਂਕੀ ਦਾ ਭਜਣਾ ਗਾਇਕ ਵੀ ਸਾਡੇ ਸਾਡੇ ਰਾਈਟਰ ਵੀ ਹਰ ਕਿਸਮ ਦੇ ਪੈਦਾ ਹੋਏ ਆ। ਮੈਂ ਇਹ ਵੀ ਸਮਝਦਾ ਅੱਜ ਦੇ ਦਿਨ ਤੇ ਵੀ ਇਹਨਾਂ ਨੂੰ ਜਿੱਥੇ ਅਸੀਂ ਇਹਨਾਂ ਦਾ ਸਹਿਯੋਗ ਕੀਤਾ, ਇਹ ਤੁੱਛ ਜਿਹੀ ਰਾਸ਼ੀ ਭੇਟ ਕੀਤੀ ਆ, ਇਹਨਾਂ ਨੂੰ ਸਨਮਾਨਿਤ ਕੀਤਾ, ਉੱਥੇ ਸਾਨੂੰ ਫਖਰ ਆ ਚਾਰੇ ਜਥੇਬੰਦੀਆਂ ਨੂੰ। ਮੈਂ ਇਹੀ ਸ਼ਬਦ ਬੋਲਣੇ ਸੀ। ਧੰਨਵਾਦ ਜੀ।
ਅਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪ੍ਰਿਯੰਕਾ ਦਾਸ, ਪਿੰਡ ਮੋਰਾਲੀ ਤੋਂ। ਅਹ ਮੈਂ thank you ਕਰਦੀ ਹਾਂ ਕਿ ਮੇਰਾ ਇੰਨਾ ਵਧੀਆ ਇਹਨਾਂ ਨੇ ਸਵਾਗਤ ਕੀਤਾ ਸਾਰਿਆਂ ਨੇ, ਮੈਮ ਦਾ, ਟੀਚਰ ਦਾ, ਪ੍ਰਿੰਸੀਪਲ ਦਾ, ਤੇ ਮੈਂ thank you ਕਰਦੀ ਹਾਂ ਆਪਣੇ ਕੋਚ ਸਾਹਿਬ ਨੂੰ ਤੇ ਮੇਰੇ ਅਹ, ਸ਼ਹੀਦ ਆਜ਼ਮ ਫੁੱਟਬਾਲ ਕਲੱਬ ਨੂੰ, ਜਿਨ੍ਹਾਂ ਨੇ ਅਹ, ਮੇਰਾ ਇੰਨਾ ਮੇਰੀ ਮਦਦ ਕੀਤੀ, ਤੇ ਸਰ ਨੂੰ। ਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਵਾਂਗ ਸਾਡੇ ਇਲਾਕੇ ਦੀਆਂ ਹਰ ਕੁੜੀਆਂ ਅੱਗੇ ਵਧਣ ਤੇ ਅੱਗੇ ਜਾਣ, ਆਪਣੇ ਦੇਸ਼ ਦਾ ਨਾਮ, ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਨ। ਅਹ ਬਸ।
ਹਾਂਜੀ, ਅੱਜ ਅਸੀਂ ਇਸ ਮੌਕੇ ਤੇ ਪ੍ਰਿਅੰਕਾ ਦਾਸ ਮੋਰਾਵਾਲੀ ਜੀ ਨੂੰ, ਜਿਨ੍ਹਾਂ ਨੇ ਕਿਲਮਨਜਾਰੋ ਜਿਹੜੀ ਚੋਟੀ ਹੈ ਸਾਊਥ ਅਫਰੀਕਾ ਦੀ, ਜਿਹਦੀ ਉਚਾਈ ਲਗਭਗ ਛੇ ਹਜ਼ਾਰ ਮੀਟਰ ਹੈ, ਨੂੰ ਸਰ ਕੀਤਾ। ਅਸੀਂ ਆਪਣੇ ਗ੍ਰੀਨ ਵਿਲੇਜ ਵੈਲਫੇਅਰ ਸੁਸਾਇਟੀ ਬੀਣੇਵਾਲ ਵੱਲੋਂ ਇਸ ਬੇਟੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਤੇ ਵੀ ਇਹ ਜਾਣ ਔਰ ਉੱਥੇ ਜਾ ਕੇ ਵੀ ਸਾਡੇ ਇੰਡੀਆ ਦਾ ਨਾਂ ਚਮਕਾਣ, ਆਪਣਾ ਨਾਮ ਚਮਕਾਣ। ਇੱਕ ਵਾਰੀ ਫੇਰ ਗ੍ਰੀਨ ਵਿਲੇਜ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਔਰ ਬਾਕੀ ਸਾਰੀ ਸੁਸਾਇਟੀਆਂ ਦਾ ਵੀ ਮੈਂ ਧੰਨਵਾਦ ਕਰਨਾ ਚਾਹਨਾ ਜਿਨ੍ਹਾਂ ਨੇ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਬਹੁਤ ਬਹੁਤ ਧੰਨਵਾਦ, thank you, ਜੈ ਹਿੰਦ।
ਬਹੁਤ ਹੀ ਸਤਿਕਾਰਯੋਗ ਸਾਥੀ ਜਿਹੜੇ ਪ੍ਰਿਅੰਕਾ ਦਾਸ ਨੂੰ ਅੱਜ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ, ਉਪਕਾਰ ਚੈਰੀਟੇਬਲ ਟਰਸਟ, ਗ੍ਰੀਨ ਵਿਲੇਜ ਤੇ ਜਾਗਰਤੀ ਮੰਚ ਵੱਲੋਂ ਅਹ, ਅਸੀਂ ਇੱਥੇ ਇਕੱਠੇ ਹੋਏ ਆ। ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਬੜੇ ਮਾਨਯੋਗ ਸਾਥੀ ਆ। ਅਹ, ਜਿੱਦਾਂ ਕਿਹਾ ਵੀ ਗਰੀਬਾਂ ਦੇ ਗਰੀਬਾਂ ਦੀ ਕੁੜੀ ਤੇ ਸਾਊਥ ਅਫਰੀਕਾ 'ਚ ਜਿਹੜਾ ਆ, ਇਹ ਉੱਥੇ ਸਾਡੇ ਹਿੰਦੁਸਤਾਨ, ਸਾਡੇ Garhshankar ਦਾ ਨਾਮ ਮੋਰਾਵਾਲੀ ਜਿਹੜਾ ਉੱਚਾ ਕੀਤਾ। ਅਸੀਂ ਬਹੁਤ ਸਾਲ ਪਹਿਲਾਂ ਉੜੀਸਾ ਚ ਗਈਆਂ ਸੀਗੀਆਂ ਤੇ ਥੋੜੀ ਬ੍ਰੇਕ ਦੇ ਮੇਰੀ ਮੀਟਿੰਗ ਤੋਂ ਅਸੀਂ ਇੱਕ ਪੰਜਾਬੀ ਦੇ ਘਰ ਜਾਣਾ ਸੀਗਾ। ਜਦੋਂ ਅਸੀਂ ਉਹਨਾਂ ਦੇ ਘਰ ਗਏ, ਉੱਥੇ ਹਰ ਇੱਕ ਘਰ ਦੇ ਵਿੱਚ ਸਰਦਾਰ ਜਰਨੈਲ ਸਿੰਘ ਦੀ ਫੋਟੋ ਲੱਗੀ। ਉਹ ਜਦੋਂ ਮੈਂ ਫੋਟੋ ਦੇਖੀ, ਮੈਂ ਕੋਲ ਹੋ ਕੇ ਦੇਖਿਆ ਤੇ ਮੈਨੂੰ ਬੜਾ ਮਾਣ, ਤੇ ਉਹਨਾਂ ਨੇ ਕਿਹਾ ਜੀ ਇਹ ਇਨਕੀ ਹਮ ਬਹੁਤ ਰਿਸਪੈਕਟ ਕਰਤੇ ਹੈਂ। ਸਾਡਾ ਨਾਂ ਉਹਨਾਂ ਨੇ ਉੱਚਾ ਕੀਤਾ ਸੀ Garhshankar ਤਹਿਸੀਲ ਦਾ, ਤੇ ਇਸਤਰੀਆਂ ਨੂੰ ਤਾਂ ਪਹਿਲਾਂ ਹੀ ਦਬਾ ਕੇ ਰੱਖਿਆ ਜਾਂਦਾ। ਅਠੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਅਸੀਂ ਦੱਬੀਆਂ ਹੀ ਆ। ਸਾਡੀ ਸਿਕਿਉਰਿਟੀ ਦਾ ਜ਼ਿੰਮਾ ਲੈਣ ਸਾਥੀ ਤੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਜਹਾਜ਼ ਚਲਾ ਸਕਦੇ, ਦੇਸ਼ ਚਲਾ ਸਕਦੇ ਹਾਂ ਤੇ ਖੇਡਾਂ 'ਚ ਸਾ- ਅਸੀਂ ਤਗਮੇ ਬਹੁਤ ਲਿਆ ਸਕਦੇ, ਪਰ ਸਾਨੂੰ ਤਾਂ ਇਹੀ ਨਹੀਂ ਪਤਾ ਹੁੰਦਾ ਕਿ ਤੁਰੇ ਜਾਂਦਿਆਂ ਨਾਲ ਸਾਡੇ ਨਾਲ ਕੀ ਹੋਣਾ। ਸੋ ਇਹ ਸਾਡੀ ਬੱਚੀ ਜਿਹੜੀ ਹੈ, ਕਿਉਂਕਿ ਬਹੁਤ ਬੱਚੇ ਜਿਹੜੇ ਆ ਉਹ ਸਾਡੀਆਂ ਅਹ, ਆਪਣੀਆਂ ਜਿਹੜਾ ਟੈਲੈਂਟਡ ਜਿਹੜਾ ਆ ਉਹ ਸਾਡਾ ਵਿੱਚੇ ਹੀ ਰਹਿ ਜਾਂਦਾ, ਕਿਉਂਕਿ ਜੇ ਸਰਕਾਰਾਂ ਬੱਚਿਆਂ ਨੂੰ ਖੇਡ ਭਾਵ ਭਾਵਨਾ ਜਿਹੜੀ ਉਤਸ਼ਾਹਿਤ ਕੀਤੀ ਜਾਵੇ, ਹਰ ਇੱਕ ਕੰਪਲਸਰੀ ਰੱਖ ਦਿੱਤਾ ਜਾਵੇ ਸਕੂਲ ਦੇ ਵਿੱਚ ਵੀ ਇੰਨੇ ਬੱਚਿਆਂ ਨੂੰ ਇੰਨੇ ਪੈਸੇ, ਇੰਨਾ ਫੰਡ ਮੁਹੱਈਆ ਕੀਤਾ ਜਾਂਦਾ, ਤੇ ਸਾਡੀਆਂ ਮਤਲਬ ਦੇਖਿਆ ਜਾਵੇ ਔਰਤ ਨੂੰ ਲਕਸ਼ਮੀ, ਦੁਰਗਾ, ਸਰਸਵਤੀ ਕਹਿੰਦੇ ਆ। ਜਦੋਂ ਉਹ ਆਪਣੀ ਆਈ ਤੇ ਆ ਜਾਵੇ, ਫਿਰ ਦੁਰਗਾ ਦਾ ਰੂਪ ਵੀ ਧਾਰ ਲੈਂਦੀ ਆ ਤੇ ਚੰਡੀ ਦਾ ਵੀ ਧਾਰ ਲੈਂਦੀ ਆ, ਤੇ ਲਕਸ਼ਮੀ ਅਹ, ਜਿਹੜੀ ਆ ਧਨ ਦੀ ਦੇਵੀ ਆ ਤੇ ਸਰਸਵਤੀ ਉਹ ਵਿਦਿਆ ਦੀ ਦੇਵੀ ਆ। ਸੋ ਇਸ ਕਰਕੇ ਮਤਲਬ ਜੇ ਔਰਤਾਂ ਨੂੰ ਉਹਨਾਂ ਦੀ ਸੁਰੱਖਿਆ ਦਾ ਉਹਨਾਂ ਨੂੰ ਅ, ਧਿਆਨ ਦਿੱਤਾ ਜਾਵੇ ਤਾਂ ਬਹੁਤ ਵੱਡੀਆਂ ਮੱਲਾਂ ਮੱਲਾਂ ਜਿਹੜੀਆਂ ਅਸੀਂ ਮਾਰ ਸਕਦੇ ਹਾਂ। ਸੋ ਇਹ ਕੁੜੀ ਪ੍ਰਿਅੰਕਾ ਦਾਸ, ਮੇਰਾ ਤਾਂ ਆਸ਼ੀਰਵਾਦ ਇਹੀ ਆ ਵੀ ਅਸੀਂ ਤੁਰੀਆਂ ਆ ਇਕਾਸੀ ਤੋਂ ਇਸਤਰੀਆਂ ਦੇ ਹੱਕਾਂ ਲਈ ਲੜਦੀਆਂ ਆ ਤੇ ਅਸੀਂ ਤੇਰੇ ਨਾਲ ਆ, ਘਬਰਾਉਣਾ ਨਹੀਂ, ਜਿੱਥੋਂ ਤੱਕ ਸਾਡੀ ਅ, ਹੋਊਗੀ ਤੇ ਅਸੀਂ ਉਹਦੀ ਤੇਰੀ ਮਦਦ ਕਰਾਂਗੇ। ਸੋ ਡਰਨਾ ਨਹੀਂ। ਤੇ ਸਾਡੇ Garhshankar ਦਾ ਜਿਹੜਾ ਮਾਣ ਮਾਣ ਜਿਹੜਾ ਬਹੁਤ ਵਧਾਇਆ ਮੋਰਾਂਵਾਲੀ ਸਰਦਾਰ ਭਗਤ ਸਿੰਘ ਦੇ ਨਾਨਕੇ ਆ, ਤੋਂ ਅਸੀਂ ਉਹਨਾਂ ਦੇ ਅ- ਅੱਜ ਇਸ ਬੁੱਤ ਤੇ ਇਹ ਕਸਮ ਖਾਂਦੇ ਆ ਤੇ ਔਰਤਾਂ ਤੇ ਅਤਿਆਚਾਰ ਜਿਹੜੇ ਆ ਉਹ ਹੋਣ ਨਹੀਂ ਦੇਵਾਂਗੇ। ਜਿੱਥੇ ਸਾਡੇ ਕਿਤੇ ਇਦਾਂ ਦੀ ਗੱਲ ਹੋਵੇ ਤਾਂ ਅਸੀਂ ਸਾਰੇ ਜਿੱਦਾਂ ਇੱਕ ਫੋਨ ਤੇ ਇਕੱਠੇ ਹੋ ਜਾਂਦੇ ਆ। ਸੋ ਮੇਰੀ ਅਪੀਲ ਸਾਥੀਆਂ ਨੂੰ ਆ, ਥੋੜੇ ਸਮੇਂ ਦੇ ਵਿੱਚ ਹੀ ਪਰਸੋਂ ਪ੍ਰੋਗਰਾਮ ਬਣਿਆ, ਸੋ ਅਸੀਂ ਕਿਹਾ ਸਾਨੂੰ ਵੀ ਕਰਨਾ ਚਾਹੀਦਾ। ਸੋ ਮੇਰਾ ਆਸ਼ੀਰਵਾਦ ਕੁੜੀ ਨੂੰ ਹੋਇਆ ਵੀ ਅੱਗੇ ਬੁਲੰਦੀਆਂ ਤੇ ਚੜੇ, ਹਿਮਾਲਿਆ ਪਰਬਤ ਤੇ ਚੜ੍ਹ ਕੇ ਆਵੇ, ਫਿਰ ਵੀ ਅਸੀਂ ਐਸੇ ਸਥਾਨ ਤੇ ਇਹਨਾਂ ਨੂੰ ਇਹਨੂੰ ਆਨਰ ਕਰਾਂਗੇ। ਸੋ ਬਹੁਤ ਬਹੁਤ ਸਾਰੇ ਸਾਰਿਆਂ ਦਾ ਧੰਨਵਾਦ।